ਜਿੰਨਾ ਮਰਜ਼ੀ ਜ਼ੁਕਾਮ ਲੱਗਿਆ ਹੋਵੇ, ਜਿੰਨੀ ਮਰਜ਼ੀ ਬਲਗਮ ਜੰਮੀ ਹੋਵੇ, ਪੁਰਾਣੇ ਤੋਂ ਪੁਰਾਣਾ ਰੇਸ਼ਾ ਹੋਵੇ, 7 ਦਿਨਾਂ ਦੇ ਵਿੱਚ ਠੀਕ ਕਰ ਦਾਂਗੇ। ਪੂਰੀ ਵੀਡੀਓ ਦੇਖ ਲਓ ਜਾ ਕੇ, ਦਵਾਈ ਦੇਸੀ ਘਰ ਦੇ ਵਿੱਚ ਕਿਵੇਂ ਬਣਦੀ ਹੈ। ਸਤਿ ਸ਼੍ਰੀ ਅਕਾਲ ਜੀ ਸਾਰੇ ਮੇਰੇ ਵੀਰਾਂ ਨੂੰ, ਭਰਾਵਾਂ ਨੂੰ, ਕੀ ਹਾਲ ਚਾਲ ਹੈ? ਤੇ ਅੱਜ ਦੀ ਵੀਡੀਓ ਆਪਣੇ ਉਹਨਾਂ ਭੈਣ ਭਰਾਵਾਂ ਲਈ ਹੈ ਜਿਨ੍ਹਾਂ ਮੇਰੇ ਵੀਰਾਂ ਨੂੰ, ਭਰਾਵਾਂ ਨੂੰ ਛਿੱਕਾਂ ਲੱਗਦੀਆਂ, ਰੇਸ਼ਾ ਡਿੱਗਦਾ ਤੇ ਖੰਘ ਲੱਗਦੀ ਹੈ, ਗਲੇ ਦੇ ਵਿੱਚ ਰੇਸ਼ਾ ਆ ਜਾਂਦਾ ਹੈ ਤੇ ਬਲਗਮ ਜੰਮੀ ਰਹਿੰਦੀ ਹੈ, ਫੇਫੜਿਆਂ ਦੇ ਵਿੱਚ ਰੇਸ਼ਾ ਜੰਮਿਆ ਹੋਇਆ। ਇਹੋ ਜਿਹੀ ਦਵਾਈ ਬਣਾ ਕੇ ਦਿਖਾ ਦਾਂਗੇ, ਫੇਫੜਿਆਂ ਦੇ ਵਿੱਚੋਂ 8 ਦਿਨਾਂ ਦੇ ਵਿੱਚ ਨਜ਼ਲਾ ਜ਼ੁਕਾਮ ਸੁਕਾ ਦਾਂਗੇ, ਫੇਫੜਿਆਂ ਦੇ ਵਿੱਚ ਜੰਮੀ ਹੋਈ ਬਲਗਮ ਬਾਹਰ ਕੱਢ ਦਾਂਗੇ। ਕਰਨਾ ਕੀ ਆ ਬਾਈ, ਸਮਾਨ ਸਾਰਾ ਨੋਟ ਕਰ ਲਓ, ਘਰ ਦੇ ਵਿੱਚ ਬਣਾ ਕੇ ਆਸਾਨੀ ਨਾਲ ਤੁਸੀਂ ਲੈ ਸਕਦੇ ਹੋ। ਬਹੁਤ ਵਧੀਆ ਦੇਸੀ ਦਵਾਈ ਬਣੂਗੀ, 7 ਤੋਂ 8 ਦਿਨਾਂ ਵਿੱਚ ਰੇਸ਼ੇ ਦੀ ਜੜ ਹੈ ਜਿਹੜੀ ਪੱਟ ਕੇ ਪਰੇ ਮਾਰੂਗੀ। ਆਜੋ ਫਿਰ ਮਿੱਤਰੋ, ਬਣੇ ਰਹੋ ਵੀਡੀਓ ਨਾਲ, ਕੀ ਕੁਝ ਪੈਂਦਾ ਤੁਹਾਨੂੰ ਦਿਖਾ ਦਨੇ ਜੀ। ਸਭ ਤੋਂ ਪਹਿਲਾਂ ਪਾਵਾਂਗੇ ਆਪਾਂ 10 ਗ੍ਰਾਮ ਕਾਲੀਆਂ ਮਿਰਚਾਂ। ਇਹ ਸਾਰਾ ਸਮਾਨ ਭੈਣੋ ਤੇ ਭਰਾਵੋ ਤੁਹਾਨੂੰ ਪੰਸਾਰੀ ਦੀ ਦੁਕਾਨ ਤੋਂ ਮਿਲ ਜੂਗਾ। ਲਓ ਜੀ, ਦੂਜੇ ਨੰਬਰ ਤੇ ਪਾਵਾਂਗੇ ਆਪਾਂ ਇਹਦੇ ਵਿੱਚ ਮਲੱਠੀ। ਮਲੱਠੀ ਤੁਸੀਂ ਪੀਸੀ ਹੋਈ ਵੀ ਲੈ ਸਕਦੇ ਹੋ ਤੇ ਘਰੇ ਲਿਆ ਕੇ ਵੀ ਪੀਸ ਸਕਦੇ ਹੋ। 10 ਗ੍ਰਾਮ ਹੀ ਪਾਵਾਂਗੇ ਇਹਦੇ ਵਿੱਚ ਆਪਾਂ ਮਲੱਠੀ। ਵੀਡੀਓ ਨੂੰ ਧਿਆਨ ਨਾਲ ਦੇਖੀ ਜਾਇਓ ਬਈ, ਘਰੇ ਬਣਾ ਕੇ ਇਹ ਚੀਜ਼ ਖਾ ਲਓ, ਸਰਦੀ ਸਰਦੀ ਤੁਹਾਡਾ ਜ਼ੁਕਾਮ ਹੈ ਜਿਹੜਾ ਬਿਲਕੁਲ ਖਤਮ ਹੋ ਜਾਊਗਾ। 8 ਦਿਨਾਂ ਵਿੱਚ ਨਜ਼ਲਾ ਜ਼ੁਕਾਮ, ਨੱਕ ਦੇ ਵਿੱਚੋਂ ਪਾਣੀ ਡਿੱਗਣੋਂ ਹਟ ਜਾਊਗਾ। ਬੱਚੇ ਵੀ ਖਾ ਸਕਦੇ, ਭੈਣਾਂ ਵੀ ਖਾ ਸਕਦੇ, ਭਰਾ ਵੀ ਖਾ ਸਕਦੇ। ਬਹੁਤ ਵਧੀਆ ਜੜੀ ਬੂਟੀਆਂ ਤੋਂ ਦੇਸੀ ਦਵਾਈ ਬਣਦੀ ਹੈ। ਲਓ ਜੀ, ਹੁਣ ਪਾਵਾਂਗੇ ਆਪਾਂ 10 ਗ੍ਰਾਮ ਇਹਦੇ ਵਿੱਚ ਮੱਘ ਪਿੱਪਲ। ਮੱਘ ਪਿੱਪਲ ਜਿਹੜੀ ਵੀ ਆਮ ਪੰਸਾਰੀ ਦੁਕਾਨ ਤੋਂ ਤੁਹਾਨੂੰ ਆਸਾਨੀ ਨਾਲ ਮਿਲ ਜਾਣਗੇ। ਤੇ ਲਓ ਜੀ ਭੈਣੋ ਤੇ ਭਰਾਵੋ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਦਾਲਚੀਨੀ। ਦਾਲਚੀਨੀ ਦਾ ਬਹੁਤ ਵਧੀਆ ਗੁਣ ਹੈ, ਸਬਜ਼ੀਆਂ ਦੇ ਵਿੱਚ ਪੈਂਦੀ ਹੈ ਤੇ ਆਯੁਰਵੈਦਿਕ ਵਿੱਚ ਵੀ ਬਹੁਤ ਵਧੀਆ ਚੀਜ਼ ਹੈ। ਤੇ 10 ਕੁ ਗ੍ਰਾਮ ਪਾਵਾਂਗੇ ਬਾਈ ਇਹਦੇ ਵਿੱਚ ਆਪਾਂ ਦਾਲਚੀਨੀ। 10 ਗ੍ਰਾਮ ਪਾਵਾਂਗੇ ਆਪਾਂ ਇਹਦੇ ਵਿੱਚ ਸੌਂਫ ਤੇ 10 ਗ੍ਰਾਮ ਹੀ ਪਾਵਾਂਗੇ ਆਪਾਂ ਇਹਦੇ ਵਿੱਚ ਬਾਈ ਇਲਾਇਚੀ। ਤੇ ਲਓ ਜੀ, ਪੰਜ ਤੋਂ ਸੱਤ ਕਾਲੀਆਂ ਮਿਰਚਾਂ ਪਾਵਾਂਗੇ, ਪਰ ਅਸੀਂ ਤੁਹਾਨੂੰ ਕਹਾਂਗੇ 10 ਗ੍ਰਾਮ ਮਿਰਚਾਂ ਪਾਈਆਂ, 10 ਗ੍ਰਾਮ ਹੀ ਤੁਸੀਂ ਇਹਦੇ ਵਿੱਚ ਕਾਲੀਆਂ ਮਿਰਚਾਂ ਪਾਉਣੀਆਂ ਨੇ। ਤੇ ਲਓ ਜੀ, ਹੁਣ ਆਪਾਂ 10 ਗ੍ਰਾਮ ਹੀ ਇਹਦੇ ਵਿੱਚ ਪਾਵਾਂਗੇ ਸੌਂਫ। ਇਹਨਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਕੁੱਟ ਕੇ ਤੁਸੀਂ ਪੀਸ ਕੇ ਪਾਊਡਰ ਜਿਹੜਾ ਬਣਾ ਲੈਣਾ ਹੈ। ਲਓ ਜੀ, ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਤਵੇ ਦੇ ਉੱਤੇ 1 ਤੋਂ 2 ਮਿੰਟਾਂ ਲਈ ਹਲਕਾ ਹਲਕਾ ਤਾਅ ਜਿਹਾ ਲਵਾਉਣਾ। ਬਸ ਇਹ ਚੀਜ਼ਾਂ ਦਾ ਤੁਸੀਂ ਮੇਰੇ ਭੈਣੋ ਭਰਾਵੋ ਧਿਆਨ ਰੱਖਣਾ ਹੈ ਵੀ ਇਹਨੂੰ ਤੁਸੀਂ ਬਿਲਕੁਲ ਸਾੜਨੀਆਂ ਨਹੀਂ, ਕਿਉਂਕਿ ਇਹਦਾ ਅਰਕ ਵਗੈਰਾ ਜਿਹੜਾ ਤੁਸੀਂ ਇੱਥੇ ਨਾ ਕੱਢ ਦਿਓ ਅੱਗ ਦੇ ਉੱਤੇ, ਬਸ ਨਾਰਮਲ ਜਿਹਾ ਰੱਖਣਾ, ਜਿਹੜਾ ਕਿ ਆਪਣੇ ਗ੍ਰਾਈਂਡਰ ਜਾਂ ਆਪਣੇ ਕੂੰਡੇ ਘੁੱਟ ਦੀ ਮਦਦ ਨਾਲ ਚੰਗੀ ਤਰ੍ਹਾਂ ਜਿਹੜਾ ਪੀਸਿਆ ਜਾਵੇ। ਲਓ ਜੀ ਭੈਣੋ ਤੇ ਭਰਾਵੋ, ਹਲਕਾ ਹਲਕਾ ਤਾਅ ਆਪਾਂ ਇਹਨੂੰ ਲਵਾ ਲਿਆ। ਤੁਸੀਂ ਦੇਖ ਵੀ ਸਕਦੇ ਹੋ, ਜਿਹੜੀ ਸੌਂਫ ਹੁੰਦੀ ਹੈ, ਇਹਦਾ ਥੋੜਾ ਜਿਹਾ ਜਿਹੜਾ ਪਾਣੀ ਗਿੱਲਾ ਪਾਣੀ ਇਹਦੇ ਵਿੱਚ ਜ਼ਿਆਦਾ ਹੁੰਦਾ, ਇਹਨੂੰ ਆਪਾਂ ਸੇਕ ਲਵਾਇਆ, ਇੱਕ ਕਾਲੀਆਂ ਮਿਰਚਾਂ 'ਚ ਹੁੰਦਾ ਹੈ, ਤਾਂ ਕਰਕੇ ਇਹਨੂੰ ਸੇਕ ਲਵਾਇਆ, ਜ਼ਿਆਦਾ ਨਹੀਂ ਤੁਸੀਂ ਲਵਾਉਣਾ, ਇਹ ਧਿਆਨ ਰੱਖਣਾ। ਤੇ ਹੁਣ ਆਪਾਂ ਇਹਨੂੰ ਕੂੰਡੇ ਘੁੱਟ ਦੀ ਮਦਦ ਨਾਲ ਇਹਨੂੰ ਬਰੀਕ ਕਰਕੇ ਪਾਊਡਰ ਬਣਾਵਾਂਗੇ ਇਹਦਾ, ਬਿਲਕੁਲ ਬਰੀਕ ਕਰ ਲੈਣਾ, ਜਿਹੜਾ ਆਪਣੇ ਦੰਦਾਂ ਜਾੜਾਂ ਦੇ ਵਿੱਚ ਨਾ ਆਵੇ। ਲਓ ਜੀ, ਮਟੀਰੀਅਲ ਆਪਾਂ ਚੰਗੀ ਤਰ੍ਹਾਂ ਪੀਸ ਲਿਆ, ਥੋੜਾ ਜਿਹਾ ਮੋਟਾ ਰਹਿ ਗਿਆ। ਤੇ ਹੁਣ ਤੁਸੀਂ ਇਹਦੇ ਵਿੱਚ ਦੋ ਚੀਜ਼ਾਂ ਹੋਰ ਐਡ ਕਰਨੀਆਂ, ਤੁਹਾਨੂੰ ਧਿਆਨ ਮਰਵਾ ਦਿੰਦਾ ਚੰਗੀ ਤਰ੍ਹਾਂ। ਤੁਸੀਂ ਪਹਿਲਾਂ ਇਹਨੂੰ ਚੰਗੀ ਤਰ੍ਹਾਂ ਪੀਸ ਕੇ ਇਸ ਤਰ੍ਹਾਂ ਪਾਊਡਰ ਬਣਾਉਣਾ, ਪਹਿਲਾਂ ਉਹ ਚੀਜ਼ਾਂ ਐਡ ਨਹੀਂ ਕਰਨੀਆਂ। ਲਓ ਜੀ, ਹੁਣ ਤੁਸੀਂ ਕਰਨੀ ਹੈ, ਪੰਸਾਰੀ ਦੀ ਦੁਕਾਨ ਤੋਂ ਤੁਹਾਨੂੰ ਇੱਕ ਤਵਾਸੀਰ ਮਿਲ ਜਾਂਦੀ ਹੈ, 10 ਗ੍ਰਾਮ ਪਾਉਣੀ ਇਹਦੇ ਵਿੱਚ ਤੁਸੀਂ ਤਵਾਸੀਰ, ਤੇ 10 ਗ੍ਰਾਮ ਹੀ ਪਾਉਣੀ ਹੈ ਬਈ ਛਿੱਟੇ ਵਾਲੀ ਮਿਸ਼ਰੀ, ਧਾਗੇ ਵਾਲੀ ਮਿਸ਼ਰੀ ਹੁੰਦੀ, ਛਿੱਟੇ ਵਾਲੀ ਮਿਸ਼ਰੀ ਹੁੰਦੀ, ਧਾਗਾ ਇਹਦੇ ਵਿੱਚੋਂ ਕੱਢ ਦੇਣਾ, ਇਹ ਚੀਜ਼ ਧਿਆਨ ਰੱਖਣਾ। 10 ਗ੍ਰਾਮ ਪਾਉਣੀ ਇਹਦੇ ਵਿੱਚ ਮਿਸ਼ਰੀ, ਇਹਨੂੰ ਵੀ ਤੁਸੀਂ ਚੰਗੀ ਤਰ੍ਹਾਂ ਕੁੱਟ ਕੇ ਪਾਊਡਰ ਬਣਾ ਲੈਣਾ ਹੈ।
ਲਓ ਜੀ ਭੈਣੋ ਤੇ ਭਰਾਵੋ, ਮਿਕਸਰ ਹੈ ਜਿਹੜਾ ਆਪਣਾ ਚੰਗੀ ਤਰ੍ਹਾਂ ਪੀਸ ਕੇ ਜਿਹੜਾ ਪਾਊਡਰ ਬਣਾ ਲਿਆ ਆਪਾਂ। ਸਾਰਾ ਮਟੀਰੀਅਲ ਤੁਸੀਂ ਦੇਖ ਸਕਦੇ ਹੋ, ਜਮਾਂ ਆਟੇ ਦੀ ਤਰ੍ਹਾਂ ਕਰ ਲਿਆ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 10 ਗ੍ਰਾਮ ਕੇਸਰ। ਕੇਸਰ ਨੂੰ ਉਰਦੂ ਦੇ ਵਿੱਚ ਜਾਫਰ ਵੀ ਕਹਿੰਦੇ ਆ। ਆਪਾਂ ਵੀਡੀਓ ਦੇ ਵਿੱਚ ਦੱਸਿਆ ਹੋਇਆ, ਉਹ ਜਾਫਰ ਦਾ ਨਾਮ ਲਿਆ ਹੋਇਆ ਤੇ ਉਹ ਕਈ ਵੀਰਾਂ ਭਰਾ ਨੂੰ ਨਹੀਂ ਪਤਾ ਹੁੰਦਾ ਵੀ ਕੀ ਕਿਹਾ ਬਈ। ਕੇਸਰ ਨੂੰ ਆਪਾਂ ਜਾਫਰ ਕਹਿੰਦੇ ਆ ਤੇ ਇਹਨੂੰ ਤੁਸੀਂ ਪਾਉਣਾ 1 ਗ੍ਰਾਮ। ਇਹ ਤੁਹਾਨੂੰ ਮਾਰਕੀਟ ਦੇ ਵਿੱਚੋਂ ਆਸਾਨੀ ਨਾਲ ਮਿਲ ਜਾਣਾ। ਥੋੜ੍ਹੀਆਂ ਚੀਜ਼ਾਂ ਮਹਿੰਗੀਆਂ ਤੇ ਹੈਗੀਆਂ, ਪਰ ਇਹ ਜੜੀ ਬੂਟੀਆਂ ਦਾ ਕੰਮ ਜਿਹੜਾ ਬਹੁਤ ਵਧੀਆ ਕਰਦਾ ਬਾਈ। ਇਹ ਚੀਜ਼ ਤੁਸੀਂ ਲਾਜ਼ਮੀ ਐਡ ਕਰਨੀ ਹੈ, ਕੇਸਰ ਇਹਦੇ ਵਿੱਚ 1 ਗ੍ਰਾਮ ਤੁਸੀਂ ਪਾਉਣਾ ਹੀ ਪਾਉਣਾ ਹੈ। ਤੇ ਜੇ ਮੇਰੇ ਭਰਾਵਾਂ ਤੋਂ ਕਿਸੇ ਤੋਂ ਇੰਨਾ ਜ਼ਿਆਦਾ ਬਰੀਕ ਨਾ ਪੀਸਿਆ ਜਾਵੇ, ਉਹਨਾਂ ਨੇ ਇੱਕ ਧਿਆਨ ਰੱਖਣਾ, ਇਹਨੂੰ ਕੋਈ ਬਰੀਕ ਛਾਲਣੀ ਨਾਲ, ਜਾਲੀ ਨਾਲ ਇਹਨੂੰ ਪੀਸ ਕੇ ਤੁਸੀਂ ਜਿਹੜਾ ਕਚਰਾ ਹੋਊਗਾ ਉਤਲਾ, ਉਹਨੂੰ ਦੁਬਾਰੇ ਪੀਸ ਕੇ ਰੱਖ ਲਿਓ। ਤੇ ਹੁਣ ਮੈਂ ਤੁਹਾਨੂੰ ਦੱਸਦਾ ਇਹਦੀ ਵਰਤਣ ਦੀ ਵਿਧੀ। ਇਹਨੂੰ ਬਾਈ ਕਿਸੇ ਵੀ ਚੀਜ਼ ਦੇ ਵਿੱਚ, ਕੱਚ ਦੇ ਭਾਂਡੇ ਜਾਂ ਪਲਾਸਟਿਕ ਦੇ ਵਧੀਆ ਕੁਆਲਿਟੀ ਦੇ ਭਾਂਡੇ ਦੇ ਵਿੱਚ ਪਾ ਕੇ ਤੁਸੀਂ ਸਟੋਰ ਕਰਕੇ ਰੱਖ ਲੈਣਾ। ਤੇ ਇੱਕ ਤਰ੍ਹਾਂ ਦੀਆਂ ਇਹਨਾਂ ਬਣਦੀਆਂ ਬਾਈ ਗੋਲੀਆਂ, ਉਹ ਤੁਹਾਨੂੰ ਦੱਸ ਦਿੰਦਾ ਗੋਲੀਆਂ ਕਿਵੇਂ ਬਣਦੀਆਂ ਨੇ। ਇਹਦੇ ਵਿੱਚ ਕੀ ਪਾਉਣਾ ਬਾਈ ਤੁਸੀਂ? 10 ਸਾਲ ਪੁਰਾਣਾ ਗੁੜ ਪਾਉਣਾ ਹੈ। ਪੰਸਾਰੀ ਦੀ ਦੁਕਾਨ ਤੋਂ ਮਿਲ ਜਾਣਾ, ਆਮ ਹੀ ਕਾਲਾ ਹੋਇਆ ਗੁੜ ਹੁੰਦਾ 10 ਸਾਲ ਪੁਰਾਣਾ। ਉਹਦੇ ਨਾਲ ਕੀ ਹੁੰਦਾ ਬਾਈ, ਜਿਹੜੇ ਤੁਹਾਡੇ ਫੇਫੜਿਆਂ ਦੇ ਵਿੱਚ ਬਲਗਮ ਵਗੈਰਾ ਜੰਮੀ ਹੁੰਦੀ ਆ, ਰੇਸ਼ਾ ਜੰਮਿਆ ਹੁੰਦਾ, ਉਹ ਪੱਟ ਦਿੰਦਾ ਹੈ। ਇਹ ਆਪਾਂ ਕਿਸੇ ਮੇਰੇ ਭਰਾ ਦੀਆਂ ਆਪਾਂ ਨੂੰ ਆਰਡਰ ਕੀਤਾ ਸੀ, ਉਹਦੀਆਂ ਗੋਲੀਆਂ ਤਿਆਰ ਕਰਕੇ ਦੇਵਾਂਗੇ। ਤੇ ਵੀਡੀਓ ਬਣਾ ਕੇ ਤੁਹਾਨੂੰ ਤਾਂ ਦਿਖਾਈ ਹੈ ਵੀ ਤੁਸੀਂ ਇਹ ਚੀਜ਼ਾਂ ਆਪਦੇ ਘਰੇ ਬਣਾ ਕੇ ਆਸਾਨੀ ਨਾਲ ਆਪਦਾ ਰੇਸ਼ੇ ਦਾ ਤੇ ਖੰਘ ਦਾ ਤੇ ਆਪਣੀ ਬਲਗਮ ਦਾ ਜਿਹੜਾ ਹੱਲ ਆ, ਉਹ ਆਪ ਖੁਦ ਕਰ ਸਕੋ। ਇਹਦੇ ਵਿੱਚ ਬਾਈ ਪਾਵਾਂਗੇ ਅਸੀਂ 10 ਸਾਲ ਪੁਰਾਣਾ ਗੁੜ ਤੇ ਇੱਕ ਪਾਵਾਂਗੇ ਛੋਟੀ ਮੱਖੀ ਦਾ ਸ਼ਹਿਦ ਤੇ ਉਹਦੀਆਂ ਵੱਟਾਂਗੇ ਆਪਾਂ ਗੋਲੀਆਂ। ਗੋਲੀਆਂ ਨੂੰ ਵੱਟ ਕੇ ਕੀ ਕਰਨਾ ਤੁਸੀਂ? ਛੋਟੀਆਂ ਛੋਟੀਆਂ ਮਟਰਾਂ ਦੇ ਦਾਣੇ ਨਾਲ ਗੋਲੀਆਂ ਵੱਟਣੀਆਂ ਤੇ ਉਹਨੂੰ ਛਾਂ ਦੇ ਵਿੱਚ ਸੁਕਾ ਲੈਣਾ ਹੈ ਤੇ ਇੱਕ ਕੱਚ ਦੇ ਬਰਤਨ ਦੇ ਵਿੱਚ ਭਰ ਕੇ ਤੁਸੀਂ ਰੱਖ ਲੈਣਾ ਉਹਨੂੰ। ਤੇ ਸ਼ਾਮ ਦੇ ਸਮੇਂ ਜਦੋਂ ਤੁਸੀਂ ਰੋਟੀ ਖਾ ਲਈ, ਰੋਟੀ ਖਾਣ ਤੋਂ ਘੰਟਾ ਬਾਅਦ ਇੱਕ ਗੋਲੀ ਸੁਬਾਹ ਤੇ ਇੱਕ ਗੋਲੀ ਸ਼ਾਮ ਨੂੰ ਲੈਣੀ ਹੈ। ਇੱਕ ਹਫ਼ਤੇ ਦੇ ਵਿੱਚ ਤੁਹਾਡਾ ਨਜ਼ਲਾ ਜ਼ੁਕਾਮ ਜਿਹੜਾ ਬਿਲਕੁਲ ਹਟ ਜੂਗਾ। ਜੇ ਮਾੜੀ ਮੋਟੀ ਸ਼ਿਕਾਇਤ ਰਹਿੰਦੀ ਹੈ ਤਾਂ ਤੁਸੀਂ ਇਹਨੂੰ ਹੋਰ ਬਣਾ ਕੇ ਅੱਗੇ ਵੀ ਖਾ ਸਕਦੇ ਹੋ। ਕੋਈ ਵੀ ਇਹ ਚੀਜ਼ਾਂ ਦਾ ਸਾਈਡ ਇਫੈਕਟ ਨਹੀਂ। ਤੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਕਰ ਲਓ। ਤੇ ਜੇ ਕਿਸੇ ਮੇਰੇ ਵੀਰ ਨੇ, ਭਰਾ ਨੇ ਆਨਲਾਈਨ ਆਰਡਰ ਕਰਨੀ ਹੈ ਤਾਂ ਸਕਰੀਨ ਦੇ ਉੱਤੇ ਆਪਣਾ ਨੰਬਰ ਤੁਹਾਨੂੰ ਦਿਖਾਈ ਦੇ ਰਿਹਾ ਹੈ ਤੇ ਆਪਣੇ ਤੋਂ ਆਰਡਰ ਵੀ ਕਰ ਸਕਦੇ ਹੈ। ਤੇ ਸਤਿ ਸ੍ਰੀ ਅਕਾਲ ਜੀ।